ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ kunwar vijay pratap ਦੇ ਉੱਤੇ ਵੱਡਾ ਐਕਸ਼ਨ ਲਿੱਤਾ ਗਿਆ ਹੈ। ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ ਹੈ। 5 ਸਾਲ ਵਾਸਤੇ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਹੈ। ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ kunwar vijay pratap singh। ਵੱਡੀ ਗਾਜ ਗਿਰੀ ਹੈ kunwar vijay pratap singh ਦੇ ਉੱਤੇ, 5 ਸਾਲ ਵਾਸਤੇ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ bikram singh majithia ਦੇ ਉੱਤੇ ਜੋ ਕਾਰਵਾਈ ਆਮ ਆਦਮੀ ਪਾਰਟੀ ਦੀ ਸੂਬਾ ਸਰਕਾਰ ਦੇ ਵੱਲੋਂ ਕੀਤੀ ਗਈ, ਉਸ ਦੇ ਉੱਤੇ ਹੀ ਜਿਹੜੇ ਨੇ ਸਵਾਲ ਖੜੇ ਕਰ ਦਿੱਤੇ ਸੀ kunwar vijay pratap ਨੇ। ਪਾਰਟੀ ਦੇ ਵਿਰੁੱਧ ਗਤੀਵਿਧੀਆਂ ਨੂੰ ਦੇਖਦਿਆਂ ਹੋਇਆਂ ਇਹ ਵੱਡਾ ਐਕਸ਼ਨ ਜਿਹੜਾ ਆ ਉਹ kunwar vijay pratap ਦੇ ਉੱਤੇ ਲਿੱਤਾ ਗਿਆ। ਇਸ ਵਕਤ ਦੀ ਵੱਡੀ ਖਬਰ ਹੈ, kunwar vijay pratap ਦੇ ਉੱਤੇ ਵੱਡਾ ਐਕਸ਼ਨ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਆਪਣੇ ਹੀ ਵਿਧਾਇਕ ਦੇ ਉੱਤੇ ਵੱਡਾ ਐਕਸ਼ਨ ਲਿੱਤਾ ਗਿਆ ਹੈ। 5 ਸਾਲ ਵਾਸਤੇ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਅਕਾਲੀ ਆਗੂ bikram singh majithia ਦੇ ਵਿਰੁੱਧ ਵਿਜੀਲੈਂਸ ਕਾਰਵਾਈ ਦੇ ਉੱਤੇ ਸਵਾਲ ਖੜੇ ਕੀਤੇ ਸੀ ਆਮ ਆਦਮੀ ਪਾਰਟੀ ਦੇ ਵਿਧਾਇਕ kunwar vijay pratap ਨੂੰ। ਇਹ ਸਵਾਲ ਖੜੇ ਕਰਨੇ ਕਿਤੇ ਨਾ ਕਿਤੇ ਮਹਿੰਗੇ ਸਾਬਤ ਹੋਏ ਨੇ। ਆਮ ਆਦਮੀ ਪਾਰਟੀ ਨੇ kunwar vijay pratap ਨੂੰ 5 ਸਾਲ ਦੇ ਲਈ ਮੁਅੱਤਲ ਕਰ ਦਿੱਤਾ ਹੈ। ਆਮ ਆਦਮੀ ਪਾਰਟੀ ਦੀ ਰਾਜਨੀਤਿਕ ਮਾਮਲਿਆਂ ਦੀ ਕਮੇਟੀ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ, ਯਾਨੀ ਕਿ ਪੀਏਸੀ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਤੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਕਰਕੇ ਉਹਨਾਂ ਨੂੰ ਮੁਅੱਤਲ ਜਿਹੜਾ ਆ ਉਹ ਕਰ ਦਿੱਤਾ ਗਿਆ। ਇਸ ਵਕਤ ਦੀ ਬੇਹੱਦ ਅਹਿਮ ਖਬਰ, ਵੱਡੀ ਖਬਰ ਹੈ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਆਈਪੀਐਸ ਅਧਿਕਾਰੀ ਵੀ ਰਹੇ ਨੇ kunwar vijay pratap ਅਤੇ ਵਿਧਾਇਕੀ ਦੀਆਂ ਚੋਣਾਂ ਲੜਦੇ ਨੇ ਅਤੇ ਚੋਣ ਜਿੱਤਦੇ ਨੇ ਅਤੇ ਕਈ ਵੱਡੇ ਮਸਲਿਆਂ ਦੇ ਉੱਤੇ ਜਿਹੜੀ ਆਪਣੀ ਆਵਾਜ਼ ਵੀ ਜਿਹੜੀ ਰੱਖਦੇ ਨਜ਼ਰ ਆਉਂਦੇ ਸੀ। ਤਾਂ ਹੁਣ ਪਾਰਟੀ ਦੇ ਵੱਲੋਂ ਉਹਨਾਂ ਨੂੰ 5 ਸਾਲ ਦਾ ਜਿਹੜਾ ਆ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਅਸੀਂ ਤਾਂ ਰੁਖ ਕਰ ਲੈਂਦੇ ਹਾਂ, ਰਵੀ ਸੰਗਰਾਹੁਰ ਸਾਡੇ ਨਾਲ ਜੁੜ ਚੁੱਕੇ ਨੇ, ਤਾਜ਼ਾ ਜਾਣਕਾਰੀ ਲੈਂਦੇ ਹਾਂ। ਰਵੀ, ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਵੱਡਾ ਐਕਸ਼ਨ ਜਿਹੜਾ ਆ kunwar vijay pratap ਦੇ ਉੱਤੇ ਲਿੱਤਾ ਗਿਆ, ਕੀ ਕੁਝ ਜਾਣਕਾਰੀ ਹੈ?
ਦੇਖੋ ਪਰਵਿੰਦਰ, kunwar vijay pratap singh ਨੂੰ ਆਮ ਆਦਮੀ ਪਾਰਟੀ ਨੇ 5 ਸਾਲਾਂ ਦੇ ਲਈ ਪਾਰਟੀ ਤੋਂ ਸਸਪੈਂਡ ਕੀਤਾ ਹੈ।
ਹੂੰ
ਔਰ ਉਸ ਦੇ ਵਿੱਚ kunwar vijay pratap ਦੇ ਵੱਲੋਂ ਪਿਛਲੇ ਦਿਨੀ ਜਦੋਂ bikram singh majithia ਨੂੰ ਅਰੈਸਟ ਕਰਨ ਦੇ ਲਈ ਵਿਜੀਲੈਂਸ ਦੀ ਟੀਮ ਉਹਨਾਂ ਦੇ ਘਰ ਜਾਂਦੀ ਹੈ, ਤਾਂ ਜੋ ਵੀਡੀਓ ਗਨੀਤ ਕੌਰ ਮਜੀਠੀਆ ਦੇ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ ਸੀ, ਉਹੀ ਵੀਡੀਓ kunwar vijay pratap ਹੋਰਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕਰਕੇ ਲਿਖਿਆ ਸੀ ਕਿ ਆਮ ਆਦਮੀ ਪਾਰਟੀ ਨੇ ਇਹ ਬਲਫ ਕੀਤਾ ਹੈ, ਸਰਕਾਰ ਨੇ ਬਲਫ ਕੀਤਾ ਹੈ, ਕਿਉਂਕਿ ਜਦੋਂ bikram singh majithia Congress ਦੀ ਸਰਕਾਰ ਵੇਲੇ ਜੇਲ੍ਹ 'ਚ ਸੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਤਾਂ ਉਸ ਵੇਲੇ ਪੁੱਛਗਿੱਛ ਦੇ ਲਈ ਜੇਕਰ ਉਹ ਲੋੜੀਂਦਾ ਸੀ ਤਾਂ ਸਰਕਾਰ ਨੂੰ ਉਸ ਵੇਲੇ ਹੀ ਉਹਦੇ ਤੋਂ ਪੁੱਛਗਿੱਛ ਕਰ ਲੈਣੀ ਚਾਹੀਦੀ ਸੀ।
ਹੂੰ
ਜਦ ਕਿ ਜਦੋਂ ਕੋਰਟ ਨੇ ਸਰਕਾਰ ਨੂੰ ਪੁੱਛਿਆ ਕਿ ਜੇਕਰ ਬਿਕਰਮ ਸਿੰਘ ਮਜੀਠੀਆ ਪੁੱਛਗਿੱਛ ਦੇ ਲਈ ਜਿਹੜੇ ਨੇ ਉਹ ਤੁਹਾਡੇ ਕੰਮ ਦੇ ਨਹੀਂ, ਜਾਣੀ ਬਿਕਰਮ ਸਿੰਘ ਮਜੀਠੀਆ ਤੋਂ ਸਾਰੀ ਪੁੱਛਗਿੱਛ ਹੋ ਚੁੱਕੀ ਹੈ, ਤਾਂ ਉਹ ਕਹਿੰਦੇ ਨੇ ਕਿ ਫਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਣਾ ਕਾਨੂੰਨ ਦੇ ਉਲਟ ਹੈ।
ਹੂੰ
ਤਾਂ ਉੱਥੇ ਸਰਕਾਰ ਦੇ ਤੰਤਰ ਨੇ ਐਗਰੀ ਕੀਤਾ ਕਿ ਸਾਨੂੰ ਬਿਕਰਮ ਸਿੰਘ ਮਜੀਠੀਆ ਦੀ ਪੁੱਛਗਿੱਛ ਲਈ ਲੋੜ ਨਹੀਂ ਹੈਗੀ, ਤਾਂ ਫਿਰ ਉਸ ਦੀ ਜ਼ਮਾਨਤ ਹੋ ਗਈ। ਉਹਨਾਂ ਨੇ ਉਹੀ ਪੁਆਇੰਟ ਆਫ View ਤੋਂ ਗੱਲ ਕੀਤੀ ਕਿ ਜੇਕਰ bikram majithia ਦੇ ਖਿਲਾਫ ਉਹਨਾਂ ਕੋਲ ਕੋਈ ਸਬੂਤ ਸੀ ਜਾਂ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕਰਨ ਦੇ ਲਈ ਉਹ ਲੋੜੀਂਦਾ ਸੀ, ਤਾਂ ਫਿਰ ਉਸ ਵੇਲੇ ਸਰਕਾਰ ਨੇ ਉਸ ਨੂੰ ਜ਼ਮਾਨਤ ਕਿਉਂ ਦਵਾਈ? ਤਾਂ ਜੇਕਰ ਹੁਣ ਬਿਕਰਮ ਸਿੰਘ ਮਜੀਠੀਆ ਇੰਨੇ ਕਰਪਟ ਨੇ ਤਾਂ ਉਹਨਾਂ ਦੇ ਘਰ ਦੇ ਵਿੱਚ ਰੇਡ ਕਰਨ ਦਾ ਢੰਗ ਗਲਤ ਹੈ। ਉਹ ਕਹਿੰਦੇ ਨੇ ਕਿ ਬਹੂ ਬੇਟੀਆਂ ਸਭ ਦੀਆਂ ਇੱਕੋ ਜਿਹੀਆਂ ਹੁੰਦੀਆਂ, ਪਰ ਗਨੀਵ ਕੌਰ ਮਜੀਠੀਆ ਨੂੰ ਧੱਕੇ ਮਾਰਨੇ ਗਲਤ ਸੀ। ਉਹਨਾਂ ਨੇ ਇਸ ਤਰੀਕੇ ਦੇ ਤਰਕ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦਿੱਤੇ, ਜਿਸ ਤੋਂ ਲੈ ਕੇ ਰਡਾਰ ਤੇ ਚੱਲ ਰਹੇ ਸੀ kunwar vijay pratap singh। ਔਰ kunwar vijay pratap singh ਦਾ ਇੱਥੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਉਹਨਾਂ ਦੇ ਪੱਖ ਦੇ ਵਿੱਚ ਖੜਨਾ ਹੀ ਇੱਕ ਗੁਨਾਹ ਨਹੀਂ। ਉਹਨਾਂ ਨੇ ਬਹੁਤ ਵਾਰ ਜੋ ਬੇਅਦਬੀ ਦਾ ਮਾਮਲਾ ਸੀਗਾ ਜਾਂ ਫਿਰ ਗੋਲੀकांड ਦਾ ਮਾਮਲਾ ਸੀ, ਜਿਸ ਦੀ ਉਹਨਾਂ ਨੇ ਜਾਂਚ ਵੀ ਕੀਤੀ, ਔਰ ਉਸ ਦੇ ਬਾਬਤ ਵੀ ਉਹਨਾਂ ਨੇ ਬਹੁਤ ਵਾਰ ਵਿਧਾਨ ਸਭਾ ਦੇ ਵਿੱਚ ਟਾਈਮ ਮੰਗਿਆ ਕਿ ਇਸ ਤੇ ਇੱਕ ਸਪੈਸ਼ਲ ਸੈਸ਼ਨ ਬੁਲਾਇਆ ਜਾਵੇ ਜਾਂ ਇੱਕ ਦਿਨ ਪੂਰਾ ਰੱਖਿਆ ਜਾਵੇ ਜਿਸ ਤੇ ਇਸ ਤੇ ਬਹਿਸ ਹੋਵੇ।
ਹੂੰ
ਉਦੋਂ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਕਨਫਲਿਕਟ ਸੀਗਾ ਉਹ ਮਜੀਠੀਆ ਦੇ ਇਸ ਮਾਮਲੇ ਤੇ ਆ ਕੇ ਆਪਣੀ ਚਰਮ ਸੀਮਾ ਤੇ ਪਹੁੰਚ ਗਿਆ। ਔਰ ਜਿੱਥੇ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਬਿਲਕੁਲ ਠੀਕ ਤਰੀਕੇ ਨਾਲ ਅਰੈਸਟ ਕੀਤਾ ਗਿਆ, ਬਿਲਕੁਲ ਠੀਕ ਤਰੀਕੇ ਨਾਲ FIR ਹੋਈ ਹੈ, bikram majithia ਉਸ ਦੇ ਵਿੱਚ ਦੋਸ਼ੀ ਪਾਏ ਜਾਣਗੇ, ਤਾਂ ਫਿਰ ਉਹਨਾਂ ਦਾ ਹੀ ਵਿਧਾਇਕ ਸਰਕਾਰ ਦੀ ਮੁਖਾਲਫਤ ਕਿਵੇਂ ਕਰ ਸਕਦਾ ਹੈ? ਤਾਂ ਇਸ ਤਰੀਕੇ ਦੇ ਨਾਲ ਜਿਹੜਾ ਸਰਕਾਰ ਸੀ, ਨਾਲ ਆਮ ਆਦਮੀ ਪਾਰਟੀ ਸੀ, ਉਹ kunwar vijay pratap singh ਹੋਰਾਂ ਤੇ ਐਕਸ਼ਨ ਲੈਂਦੀ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਦੀ ਮੁਖਾਲਫਤ ਕੀਤੀ ਹੈ, ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀ ਜੋ ਵਿਚਾਰਧਾਰਾ ਹੈ ਉਸ ਦੇ ਉਲਟ ਚੱਲੇ ਨੇ kunwar vijay pratap singh, ਇਸ ਕਰਕੇ ਉਹਨਾਂ ਨੂੰ 5 ਸਾਲ ਦੇ ਲਈ ਪਾਰਟੀ ਦੇ ਵਿੱਚੋਂ ਨਿਲੰਬਿਤ, ਯਾਨੀ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ।
ਹੂੰ ਰਵੀ, ਇੱਕ ਸਵਾਲ ਹੋਰ ਇੱਥੇ ਖੜਾ ਹੁੰਦਾ ਕਿ ਹੁਣ ਇਸ ਕਾਰਵਾਈ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਦਾ ਕੀ ਐਕਸ਼ਨ ਰਹਿਣ ਵਾਲਾ, ਕੀ ਉਹ ਵੀ ਕਿਤੇ ਨਾ ਕਿਤੇ ਅਸਤੀਫਾ ਦੇ ਸਕਦੇ ਨੇ?
ਨਹੀਂ, ਦੇਖੋ, ਅਜਿਹੇ ਬਹੁਤ ਮਾਮਲੇ ਆਏ ਨੇ, ਕਿਉਂਕਿ ਜਿਸ ਕੋਲੇ ਪਾਵਰ ਹੈਗੀ ਹੈ, ਜੋ ਪੰਜਾਬ ਵਿਧਾਨ ਸਭਾ ਦਾ ਮੈਂਬਰ ਹੈਗਾ, ਲੋਕਾਂ ਵੱਲੋਂ ਚੁਣਿਆ ਗਿਆ, ਤਾਂ ਉਸ ਤੇ ਕਈ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ।
ਹੂੰ
ਚੁਣੇ ਹੋਏ ਜਿਨ੍ਹਾਂ ਲੋਕਾਂ ਨੇ ਉਸ ਨੂੰ ਚੁਣ ਕੇ ਭੇਜਿਆ, ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਸ ਨੇ ਉਹਨਾਂ ਦੀ ਗੱਲ ਕਰਨੀ ਹੈ, ਕੰਮ ਚਾਹੇ ਹੋਵੇ ਜਾਂ ਨਾ ਹੋਵੇ, ਕਿਉਂਕਿ ਵਿਰੋਧੀ ਧਿਰ ਦੇ ਵਿੱਚ ਵੀ ਤਾਂ ਵਿਧਾਇਕ ਹੁੰਦੇ ਨੇ, ਉਹ ਆਪਣੇ ਪੰਜਾਬ ਦੀ, ਆਪਣੇ ਹਲਕੇ ਦੀ ਗੱਲ ਰੱਖਦੇ ਆ।
ਬਿਲਕੁਲ।
ਤੇ ਜੇਕਰ kunwar vijay pratap ਆਪਣੇ ਇਸ ਵਿਧਾਨ ਸਭਾ ਮੈਂਬਰ ਦੇ ਅਹੁਦੇ ਤੋਂ ਅਸਤੀਫਾ ਦੇ ਵੀ ਦਿੰਦੇ ਆ, ਤਾਂ ਫਿਰ ਉਹਨੂੰ ਵਿਧਾਨ ਸਭਾ ਦੇ ਅੰਦਰ ਜਾਣ ਦਾ ਮੌਕਾ ਵੀ ਨਹੀਂ ਮਿਲਣਾ।
ਬਿਲਕੁਲ।
ਹੁਣ ਉਹਨਾਂ ਕੋਲ ਸਮਾਂ ਕਿ ਉਹ ਪੰਜਾਬ ਵਿਧਾਨ ਸਭਾ ਦੇ ਕਿਸੇ ਵੀ ਸੈਸ਼ਨ ਦੇ ਵਿੱਚ ਜਾ ਕੇ ਆਪਣੀ ਗੱਲ ਰੱਖ ਸਕਦੇ ਆ। ਤਾਂ ਦੂਜੀ ਜ਼ਿੰਮੇਵਾਰੀ ਲੋਕਾਂ ਦੀ ਵੀ ਹੈ ਕਿ ਉਹਨਾਂ ਨੇ ਚੁਣ ਕੇ ਭੇਜਿਆ ਔਰ ਅੱਧ ਰਸਤੇ ਜੇਕਰ ਉਹਨਾਂ ਦਾ ਚੁਣਿਆ ਹੋਇਆ ਨੁਮਾਇੰਦਾ ਉਹਨਾਂ ਦੀ ਗੱਲ ਕਰਨ ਦੀ ਬਜਾਏ ਸਰਕਾਰ ਦੇ ਅਜਿਹੇ ਐਕਸ਼ਨ ਤੋਂ ਖਫਾ ਹੋ ਕੇ ਜੇਕਰ ਰਿਜ਼ਾਈਨ ਦਿੰਦਾ, ਤਾਂ ਲੋਕ ਵੀ ਨਾਰਾਜ਼ ਹੁੰਦੇ ਆ। ਤਾਂ ਇੱਥੇ ਹਾਲ ਦੀ ਘੜੀ ਇਹ ਕਹਿਣਾ ਸੰਭਵ ਨਹੀਂ ਕਿ ਕੁੰਵਰ ਵਿਜੇ ਪ੍ਰਤਾਪ ਜਿਹੜੇ ਨੇ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਣਗੇ।
ਠੀਕ ਹੈ।
ਹਾਂ, ਆਉਣ ਵਾਲੇ ਟਾਈਮ ਦੇ ਵਿੱਚ 2027 ਦੇ ਨੇੜੇ ਜਾ ਕੇ ਕੁੰਵਰ ਵਿਜੇ ਪ੍ਰਤਾਪ ਕੋਈ ਵੱਡਾ ਫੈਸਲਾ ਲੈ ਸਕਦੇ ਆ।
ਠੀਕ ਹੈ ਰਵੀ, ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਜਾਣਕਾਰੀ ਦੇ ਵਾਸਤੇ। ਤਾਂ ਕੁੰਵਰ ਵਿਜੇ ਪ੍ਰਤਾਪ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵੱਡਾ ਐਕਸ਼ਨ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਦੇ ਉੱਤੇ ਲਿੱਤਾ ਗਿਆ ਹੈ। ਕੁੰਵਰ ਵਿਜੇ ਪ੍ਰਤਾਪ ਨੂੰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਤੇ ਜੇਕਰ ਗੱਲ ਕਰ ਲਈ ਜਾਵੇ ਵਿਜੀਲੈਂਸ ਦੇ ਐਕਸ਼ਨ ਦੀ, ਜੋ ਕਾਰਵਾਈ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਸੀ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮਹਿੰਗੇ ਸਾਬਤ ਹੋਏ ਨੇ।